ਸਾਗ ਪਤਾ ਚੀਜ਼ ਕੀ ਆ?
ਅਸੀਂ ਮੇਰੀ ਗੱਲ ਸੁਣ ਲੈ, ਨਵਾਂ ਚੀਜ਼ ਤੂੰ ਛੱਡ, ਮੇਰੀ ਗੱਲ ਸੁਣ ਮਾਸੀ,
ਬਹੁਤ ਵਧੀਆ ਚੀਜ਼ ਵਾ ਇਹ।
ਹਾਂ ਹਾਂ ਦੱਸ।
ਮੇਰੀ ਗੱਲ ਸੁਣ ਲੈ, ਗੱਲ ਤਾਂ ਸੁਣ ਲੈ।
ਹਾਂ ਹਾਂ
ਕਈਆ ਕੰਨ ਤੋਂ ਚੁੰਨੀ, ਚੰਨ ਤੋਂ ਕੰਨ ਤੋਂ ਚੁੰਨੀ ਚੱਕ ਕੇ ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਕੰਨ ਤੋਂ ਚੁੰਨੀ ਚੱਕ ਕੇ
ਮੁੰਡੇ ਦਾ ਰੋਟੀ ਖਾਂਦਾ ਮੁੰਡਾ ਥੱਲੇ। ਹਾਂ,
ਕੀ ਗੱਲ ਮਾਸੀ ਬੋਲੀ ਆ?
ਰਾਮ ਜਾਦੇ ਮੈਂ ਬੋਲੀ ਆ।
ਲੈ ਤੂੰ ਮਾਸ।
ਬਾਲੀਆਂ ਦੇਖਣੀਆਂ ਤੇਰੀਆਂ ਨੇ,
ਨਹੀਂ, ਇਹ ਤਾਂ ਸੁਨਿਆਰੇ ਤੇ ਰੱਖੀਆਂ ਸੀ।
ਇਹ ਥੋੜੀ ਰੱਖੀਆਂ, ਚੈਨੀ ਰੱਖੀ ਆ।
ਹਾਂ, ਉਹ ਹੋਰ ਸੀ ਜ- ਅ- ਜਾਣੀ ਦਾ ਦੇਖਿਆ ਪਤਾ ਲੱਗ ਜਾਣਾ ਸਾਰਿਆਂ ਨੂੰ ਤੂੰ ਚੈਨੀ ਰੱਖੀ ਆ।
ਹੈਗੀ ਆ, ਉਹ ਚੈਨੀ ਵੀ ਪਾਈ ਆ
ਇਹ ਕਿਹੜੀ ਚੈਨੀ ਆ?
ਮੈਂ ਰੌਲਾ ਐਵੇਂ ਇੱਕ ਹੋਰ ਨਹੀਂ ਸੀ ਇਹਦੀ ਵੱਡੀ।
ਸਾਰੀਆਂ ਤਾਂ ਪਰਖਿਆ ਆਏ ਆ।
ਆਰਟੀਫੀਸ਼ੀਅਲ।
ਆ ਉਹ ਮਾਸੀ ਮੈਂ ਨਹੀਂ, ਐਲੇ ਗਿਆ,
ਸੌਰੀ,
ਓਏ ਆ
ਐਲੇ ਗਿਆ, ਐਲੇ ਨਹੀਂ, ਐਲੇ ਗਿਆ ਆਰਟੀ ਨਹੀਂ ਮਾਸੀ ਤੂੰ
ਮੈਨੂੰ ਮਾਸੀ ਕਿਸੇ ਨੇ ਦੱਸਿਆ ਸੀ, ਮੈਨੂੰ ਕਿਸੇ ਨੇ ਦੱਸਿਆ ਸੀ, ਸੌ ਲੱਗਿਆ ਮੈਨੂੰ।
ਕਦੀ ਵੀ ਨਾ
ਆਰਟੀਫਿਸ਼ਲ, ਆਰਟੀਫਿਸ਼ਲ
ਇਹਨਾਂ ਨੇ ਪੁੱਛੋ ਤੈਨੂੰ
ਮਾਸੀ
ਜੇ
ਦੱਸਿਆ ਕਿਹਨੇ? ਇਹਨੂੰ ਪੁੱਛੋ ਤੈਨੂੰ ਦੱਸਿਆ ਕਿਹਨੇ?
ਕਿਹਨੇ ਦੱਸਿਆ?
ਇਹਨਾਂ ਨੂੰ ਪੁੱਛੋ।
ਮ- ਮੰਮੀ ਨੇ ਕਹਿੰਦੀ ਆਰਟੀਫਿਸ਼ਲ ਪਾਇਆ ਸੀ।
ਤੂੰ ਕਹ ਸਹੁੰ ਖਾ ਲੈ ਮੰਮੀ ਦੇ ਸਿਰ ਦੀ, ਕਹਿ ਦੇ।
ਸੌ ਲੱਗੇ, ਸੌ ਲੱਗੇ।
ਚੱਲ ਇਹਦੇ ਸਿਰ ਦੀ ਸਹੁੰ ਖਾ।
ਹਾਂ, ਸਹੁੰ ਖਾ ਲੈ। ਮੈਂ ਦੱਸ ਭੈਣੇ ਨੂੰ ਕਹ ਮੈਂ ਸੱਚ ਮੰਨ ਲਊ, ਤੂੰ ਸਹੁੰ ਖਾ ਲੈ ਆਪਣੀ ਮਾਂ ਦੇ ਸਿਰ ਦੀ।
ਮੈਂ ਮਾਸੀ ਸਹੁੰ ਖਾਂਦਾ ਨਹੀਂ। ਹੂੰ ਹੂੰ ਆ ਮਿਸ ਕਾਲ ਮਾਰੀ ਗਏ ਨੇ,
ਕਿਹਾ ਕਿਹਾ ਨਹੀਂ
ਰਾਮ ਦਾ ਦਾ
ਗੰਦ ਨਾ ਪਾਇਓ ਇੱਥੇ, ਹਰਾਮ ਦੇ ਰੋਟੀ ਖਾਂਦੀਆਂ ਸੀ।
ਆ ਮਿਸ ਕਾਲ ਮਾਰੀ ਗਏ ਨੇ।
ਰੋਟੀ ਖਾਂਦਾ ਮੁੰਡਾ।